देखो, ये पहले से दो फाड़ हुए हुए हैं। जे उन्होंने अपना कोई अध्यक्ष चुना है तो वो एक पॉलिटिकल पार्टी है, उनका राइट है। सुखबीर जी जो कह रहे हैं उसके ऊपर मैं कुछ कहना नहीं चाहती, क्योंकि मुझे पता नहीं उनको कैसी इन्फॉर्मेशन है, नहीं है, वो ही जवाब दे सकेंगे।
ਮੈਮ, ਪਰ ਇਹ ਜਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਬਣਿਆ ਹੈ, ਹਾਲਾਂਕਿ ਇਹਨਾਂ ਉਸ ਤੋਂ ਪਹਿਲਾਂ ਅੰਮ੍ਰਿਤਪਾਲ ਦੀ ਪਾਰਟੀ ਨਾਲ ਵੀ ਇਹਨਾਂ ਦੀ ਗੱਲਬਾਤ ਚੱਲਦੀ ਸੀਗੀ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਪੰਜਾਬ ਦੇ ਹਿੱਤਾਂ ਦੇ ਵਿੱਚ ਉਹ ਹੋਏਗਾ ਜਾਂ ਕਿਤੇ ਨਾ ਕਿਤੇ ਤੇ ਨੁਕਸਾਨ ਹੋ ਸਕਦਾ ਪੰਜਾਬ?
ਹਾਂਜੀ। ਦੇਖੋ, ਇਹਦੇ ਉੱਤੇ ਮੈਂ ਨਹੀਂ ਟਿੱਪਣੀ ਕਰਨਾ ਚਾਹੁੰਦੀ। ਇਹ ਇੱਕ ਪੋਲੀਟੀਕਲ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਹੈ, ਉਹਦੇ ਵਿੱਚ ਮੈਨੂੰ ਇਹਨਾਂ ਦੀ ਪੂਰੀ ਜਾਣਕਾਰੀ ਨਹੀਂ ਹੈ। ਇਹਨਾਂ ਦਾ ਆਪਣਾ ਆਪਣਾ ਹੱਕ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਪੰਜਾਬ ਦਾ ਜਿਹੜੀ ਵਾਤਾਵਰਣ ਹੈ ਉਹ ਸਹੀ ਰਹੇ, ਸਾਡੀ ਇੱਥੋਂ ਦੀ ਸਥਿਤੀ ਕੋਈ ਖਰਾਬ ਨਾ ਹੋਏ ਔਰ ਪੰਜਾਬ ਦੇ ਹਿੱਤ ਦੇ ਵਿੱਚ ਅਮਨ ਸ਼ਾਂਤੀ।